मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਪੂਰਾ ਪੰਜਾਬ ਇਸ ਵੇਲੇ ਸਰਦੀ ਦੀ ਮਾਰ ਝੱਲ ਰਿਹਾ ਹੈ। ਜੇ ਗੱਲ Amritsar ਦੀ ਕਰੀਏ ਤੇ Amritsar 'ਚ ਵੀ ਕੜਾਕੇ ਦੀ ਸਰਦੀ ਪੈ ਰਹੀ ਹੈ। ਤਾਪਮਾਨ ਜਿਹੜਾ ਹੈ 3 ਡਿਗਰੀ ਸੈਲਸੀਅਸ ਤੇ ਚੱਲ ਰਿਹਾ ਹੈ। ਲੋਕ ਮਜਬੂਰ ਹੋ ਰਹੇ ਨੇ ਆਪਣੇ ਘਰਾਂ ਦੇ ਅੰਦਰ ਬੈਠਣ ਲਈ, ਮਗਰ ਕੀ ਕਰੀਏ, ਕੰਮਕਾਰ ਲਈ ਜਾਣਾ ਹੈ। ਰੱਬ ਨੂੰ ਦੁਆ ਕਰਦੇ ਕਿ ਰੱਬਾ ਇਸ ਕੜਾਕੇ ਦੀ ਸਰਦੀ ਨੂੰ ਤੋਂ ਨਿਜਾਤ ਦਵਾ। ਇਸ ਵੇਲੇ ਮੌਸਮ ਜਿਹੜਾ, ਇਸ ਵੇਲੇ ਜਿਹੜਾ ਮਹੀਨਾ ਚੱਲ ਰਿਹਾ, ਇਸ ਮਹੀਨੇ ਦੇ ਵਿੱਚ ਮੌਸਮ ਥੋੜਾ ਜਿਹਾ ਸਾਮਾਨਿਆ ਹੋ ਜਾਂਦਾ ਹੈ, ਪਰ ਹੁਣ ਜਨਵਰੀ ਅਖੀਰ ਤੇ ਜਨਵਰੀ ਦੀ ਆ ਰਹੀ ਹੈ, ਜਿਸ ਕਰਕੇ ਮੌਸਮ ਹਜੇ ਵੀ ਜਿਹੜਾ ਕੜਾਕੇ ਦੀ ਠੰਡ ਪੈ ਰਹੀ ਹੈ। ਮਾਈਨਸ ਜਿਹੜੀ ਟੈਂਪਰੇਚਰ ਹੈ ਉਹ 3 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਹੈ, ਜਿਸ ਕਾਰਨ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਇਤਨੀ ਸਰਦੀ ਹੈ ਕਿ ਲੋਕ ਘਰਾਂ 'ਚ ਹੀ ਬੈਠਣ ਲਈ ਮਜਬੂਰ ਹੋ ਗਏ ਨੇ, ਪਰ ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਤੇ ਨਿਕਲਣਾ ਹੈ ਉਹ ਆਪਣੇ ਕੰਮਾਂ ਕਾਰਾਂ ਤੇ ਮਜਬੂਰਨ ਨਿਕਲ ਰਹੇ ਨੇ। ਆਪਣੇ ਆਪ ਨੂੰ ਪੂਰੀ ਤਰ੍ਹਾਂ ਢੱਕ ਕੇ ਨਿਕਲ ਰਹੇ ਨੇ, ਮੂੰਹ ਬਿਲਕੁਲ ਢੱਕ ਕੇ ਰੱਖੇ ਹੋਏ ਨੇ, ਹੱਥਾਂ ਤੇ ਗਲਵਜ਼ ਪਾਏ ਹੋਏ ਨੇ, ਹੈਲਮਟ ਪਾਏ ਹੋਏ ਨੇ, ਤਾਂ ਕਿ ਕਿਸੇ ਤਰ੍ਹਾਂ ਦਾ ਸਰਦੀ ਤੋਂ ਬਚਾਇਆ ਜਾ ਸਕੇ ਆਪਣੇ ਆਪ ਨੂੰ। ਫਿਰ ਜੇ ਇਸ ਮੌਸਮ ਦਾ ਅਸਰ ਅਸੀਂ ਜੇ ਫਸਲਾਂ ਦੇ ਉੱਤੇ ਕਰੀਏ ਤੇ ਕੁਝ ਫਸਲਾਂ ਦੇ ਉੱਤੇ ਇਸ ਦਾ ਅਸਰ ਬਹੁਤ ਅੱਛਾ ਹੈ, ਕੁਝ ਫਸਲਾਂ ਦੇ ਉੱਤੇ ਇਸ ਦਾ ਅਸਰ ਬਹੁਤ ਮਾੜਾ ਹੈ। ਇਸ ਕਰਕੇ ਬਾਗਬਾਨੀ ਵਿਭਾਗ ਮੁਤਾਬਿਕ ਵੀ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਹੀ ਜਿਹੜਾ ਮੌਸਮ ਰਿਹਾ ਤਾਂ ਹੋ ਸਕਦਾ ਹੈ ਜਿਹੜੀ ਕਣਕ ਦੀ ਫਸਲ ਹੈ ਉਹਦੇ ਤੇ ਕੁਝ ਅਸਰ ਹੋ ਸਕਦਾ ਹੈ। ਫਿਲਹਾਲ ਜੇ ਮੌਸਮ ਹੁਣ ਜਿਹੜਾ ਮੌਸਮ ਚੱਲ ਰਿਹਾ ਬਿਲਕੁਲ ਠੀਕ ਚੱਲ ਰਿਹਾ ਹੈ। ਜੇ ਸੰਘਣੀ ਧੁੰਦ ਦੀ ਗੱਲ ਕਰੀਏ ਤੇ ਪੂਰੀ ਸੰਘਣੀ ਧੁੰਦ ਪੈ ਰਹੀ ਹੈ, ਲੋਕਾਂ ਨੂੰ ਉਹਦੇ ਨਾਲ ਦੋ ਚਾਰ ਹੋਣਾ ਪੈ ਰਿਹਾ। ਜੇ Amritsar ਸ਼ਹਿਰ ਦੀ ਗੱਲ ਕਰੀਏ ਤੇ ਸ਼ਹਿਰ ਦੇ ਵਿੱਚ ਜਿਹੜੀ ਧੁੰਦ ਹੈ ਉਹ ਘੱਟ ਨਜ਼ਰ ਆਉਂਦੀ ਹੈ, ਮਗਰ ਜਿਸ ਤਰ੍ਹਾਂ ਹੀ ਬਾਈਪਾਸ ਤੇ ਚਲੇ ਜਾਂਦੇ ਹਾਂ ਤੇ ਕਾਫੀ ਧੁੰਦ ਵੇਖਣ ਨੂੰ ਮਿਲਦੀ ਹੈ। ਜਿਹੜੇ ਬਾਹਰੋਂ ਆਉਂਦੇ ਨੇ ਜਾਂ ਬਾਹਰ ਜਾ ਰਹੇ ਨੇ ਉਹਨਾਂ ਨੂੰ ਵਾਹਨ ਆਪਣੇ ਚਲਾਣੇ ਵੀ ਮੁਸ਼ਕਲ ਹੋ ਜਾਂਦੇ ਨੇ। ਤੁਸੀਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਲੋਕ ਜਿਹੜੇ ਆਪਣੇ ਆਪਣੇ ਕਾਰੋਬਾਰ ਦੇ ਉੱਤੇ ਨਿਕਲ ਰਹੇ ਨੇ, ਉਹ ਨਾ ਮਜਬੂਰਨ ਨਿਕਲ ਰਹੇ ਨੇ, ਆਪਣੀਆਂ ਦੁਕਾਨਾਂ ਤੇ ਨਿਕਲ ਰਹੇ ਨੇ, ਆਪਣੇ ਆਫਿਸ ਲਈ ਨਿਕਲ ਰਹੇ ਨੇ। ਉਹਨਾਂ ਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਹੈ, ਮੂੰਹ ਢੱਕੇ ਹੋਏ ਨੇ, ਟੋਪੀਆਂ ਪਾਈਆਂ ਹੋਈਆਂ ਨੇ, ਹੱਥਾਂ ਦੇ ਉੱਤੇ ਦਸਤਾਨੇ ਪਾਏ ਹੋਏ ਨੇ, ਮਫਰਲ ਪਾਏ ਹੋਏ ਨੇ, ਜੈਕਟਸ ਪਾਈਆਂ ਹੋਈਆਂ ਨੇ, ਪਰ ਫਿਰ ਵੀ ਠੰਡ ਜਿਹੜੀ ਹੈ ਉਹਨਾਂ ਨੂੰ ਲੱਗਦੀ ਪਈ ਹੈ। ਸੋ ਠੰਡ ਦਾ ਮਿਜਾਜ਼ ਐਸੇ ਤਰ੍ਹਾਂ ਹੀ ਪਿਛਲੇ ਕਈ ਦਿਨਾਂ ਤੋਂ ਚੱਲਦਾ ਆ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ Amritsar ਵਾਸੀਆਂ ਨੇ ਸੂਰਜ ਮਹਾਰਾਜ ਜੀ ਦੇ ਦਰਸ਼ਨ ਨਹੀਂ ਕੀਤੇ, ਯਾਨੀ ਕਿ ਸੂਰਜ ਬਿਲਕੁਲ ਚੜ੍ਹਿਆ ਹੀ ਨਹੀਂ। ਪਿਛਲੇ 20 ਤੋਂ 25 ਦਿਨ ਹੋ ਗਏ ਨੇ ਕਿ ਸੂਰਜ ਦੇ ਦਰਸ਼ਨ ਨਹੀਂ ਹੋਏ। ਮਗਰ ਸੂਰਜ ਦੇ ਦਰਸ਼ਨ ਨਾ ਹੋਣ ਕਰਕੇ ਜਿਹੜੀ ਸਰਦੀ ਹੈ ਉਹਦੇ ਵਿੱਚ ਹੋਰ ਜ਼ਿਆਦਾ ਇਜ਼ਾਫਾ ਹੋਣ ਨੂੰ ਵੇਖਣ ਨੂੰ ਆਉਂਦਾ ਹੈ। ਮਗਰ ਸਰਦੀ ਇਸ ਕਦਰ ਹੈ ਕਿ ਲੋਕ ਬਿਲਕੁਲ ਦੁਬਕੇ ਹੋਏ ਨੇ, ਘਰਾਂ ਦੇ ਵਿੱਚ ਹੀ ਬੈਠੇ ਹੋਏ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜੇ ਲੋਕ ਆਪਣੇ ਕੰਮਾਂ ਤੇ ਨਿਕਲ ਰਹੇ ਨੇ, ਉਹ ਬਿਲਕੁਲ ਆਪਣੇ ਆਪ ਨੂੰ ਢੱਕ ਕੇ ਨਿਕਲ ਰਹੇ ਨੇ। ਜਿਹੜੇ ਵਾਹਨ ਚਲਾ ਰਹੇ, ਜਿਹੜੇ ਮੋਟਰਸਾਈਕਲ ਸਕੂਟਰ ਚਲਾ ਰਹੇ ਨੇ, ਉਹਨਾਂ ਨੂੰ ਤਾਂ ਖਾਸਾ ਸਰਦੀ ਲੱਗਦੀ ਹੈ। ਆਪਣੇ ਆਪ ਨੂੰ ਬਿਲਕੁਲ ਮਫਰਲ ਬੰਨ੍ਹ ਕੇ, ਟੋਪੀਆਂ ਪਾ ਕੇ, ਹੱਥਾਂ ਤੇ ਉਹਨਾਂ ਨੇ ਗਲਵਜ਼ ਪਾਏ ਹੋਏ ਨੇ। ਜਿਹੜੇ ਆਟੋ ਰਿਕਸ਼ਾ ਵਾਲੇ, ਈ ਰਿਕਸ਼ਾ ਵਾਲੇ ਆ, ਉਹ ਮਜਬੂਰਨ ਹੈ ਕਿ ਉਹਨਾਂ ਨੂੰ ਆਪਣੇ ਪਰਿਵਾਰ ਲਈ ਰੋਟੀ ਰੋਜੀ ਕਮਾਉਣੀ ਹੈ, ਉਸ ਲਈ ਉਹ ਸੜਕਾਂ ਤੇ ਆਉਂਦੇ ਨੇ, ਪਰ ਮਜਬੂਰ ਨੇ ਕਿ ਗ੍ਰਾਹਕ ਜਿਹੜਾ ਹੈ ਇੰਨੀ ਸਰਦੀ ਦੇ ਵਿੱਚ ਨਹੀਂ ਮਿਲਦਾ ਹੈ। ਕਿਸ ਤਰ੍ਹਾਂ ਨਾਲ ਤੁਹਾਡੇ ਕਾਰੋਬਾਰ 'ਚ ਕੀ ਅਸਰ ਪੈ ਰਿਹਾ ਹੈ?
ਕਾਰੋਬਾਰ 'ਚ ਸਰ ਬਹੁਤ ਨੁਕਸਾਨ ਹੋ ਰਿਹਾ ਵਾ, ਕਿਉਂਕਿ ਠੰਡ ਬਹੁਤ ਪੈ ਰਹੀ ਆ, ਟੂਰਿਸਟ ਆ ਨਹੀਂ ਰਿਹਾ। ਟੂਰਿਸਟ ਆਏਗਾ ਤੇ ਸਾਡਾ ਕੰਮ ਚੱਲੇਗਾ। ਇੱਦਾਂ ਲੋਕਲ ਸਵਾਰੀ ਆ, ਮਾੜਾ ਮੋਟਾ ਕੰਮ ਚੱਲਦਾ ਉੱਦਾਂ। ਜਿੱਥੇ 700-800 ਬਣਾ ਖੜੀਦਾ, 300-400 ਰੁਪਇਆ ਬਣ ਰਿਹਾ, ਕਿਰਾਇਆ ਵੀ ਨਹੀਂ ਨਿਕਲ ਰਿਹਾ ਗੱਡੀ ਦਾ। ਹਾਂਜੀ।
ਸਰਦੀ ਦਾ ਤੇ ਇਸ ਵੇਲੇ ਉਹ ਹਾਲ ਆ ਕਿ ਹੱਥਾਂ ਤੋਂ ਨਿਕਲਦੇ ਨਹੀਂ ਜੇਬਾਂ 'ਚੋਂ ਹੱਥ ਤੇ ਨਾ ਹੀ ਕੰਮ ਤੇ ਜਾਣ ਨੂੰ ਦਿਲ ਕਰਦਾ। ਦਿਲ ਕਰਦਾ ਰਜਾਈ 'ਚ ਬੈਠੇ ਰਹੀਏ ਕਮਰੇ 'ਚ, ਬਿਨਾਂ ਮਤਲਬ ਤੋਂ ਕੰਮ ਜਾਣ ਨੂੰ ਦਿਲ ਨਹੀਂ ਕਰਦਾ।
ਕੰਮ ਕਾਰ ਤੇ ਕੀ ਪੈ ਰਿਹਾ ਅਸਰ?
ਕੰਮ ਕਾਰ ਤੇ ਬਿਲਕੁਲ ਅਸਰ ਨਹੀਂ ਹੈਗਾ, ਕਸਟਮਰ ਨਿਕਲਦਾ ਨਹੀਂ ਆ। ਅਸੀਂ ਲੋਕੀ ਦੁਕਾਨਦਾਰ ਹੈਗੇ ਆ, ਅਸੀਂ ਜ਼ਰੂਰਤਾਂ ਕਰਕੇ ਆਪਣੀਆਂ ਸਾਨੂੰ ਜਾਣਾ ਹੀ ਪੈਣਾ ਡਿਊਟੀ ਤੇ। ਸਰਕਾਰੀ ਬੰਦਾ ਡਿਊਟੀ ਤੇ ਤਾਂ ਹੀ ਜਾ ਰਿਹਾ, ਅਦਰਵਾਈਜ਼ ਉਹ ਵੀ ਘਰ ਰਹਿ ਕੇ ਖੁਸ਼ ਹੈਗਾ। ਬਿਨਾਂ ਮਤਲਬ ਤਾਂ ਕੋਈ ਨਹੀਂ ਬਾਹਰ ਨਿਕਲਦਾ।
ਤੁਹਾਡੇ ਮੁਤਾਬਿਕ Amritsar 'ਚ ਇਸ ਵਾਰ ਠੰਡ ਕਿਸ ਤਰ੍ਹਾਂ ਦੀ?
ਠੰਡ ਭਰਪੂਰ ਹੈ। ਇਹ 25 ਦਿਨ ਹੋ ਚੱਲੇ ਆ, ਕੋਈ ਇੱਥੇ ਸੂਰਜ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਨਾ ਪਤਾ ਲੱਗਦਾ ਕੈਨੇਡਾ 'ਚ ਬੈਠੇ ਆ, ਨਾ ਪਤਾ ਲੱਗਦਾ ਪੰਜਾਬ 'ਚ ਬੈਠੇ ਆ।
ਜੇ ਗੱਲ Amritsar ਦੀ ਕਰੀਏ ਤੇ Amritsar ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ। ਜਿਹੜਾ ਟੈਂਪਰੇਚਰ ਹੈ 3 ਡਿਗਰੀ ਜਿਹੜਾ ਰਿਕਾਰਡ ਕੀਤਾ ਗਿਆ ਇਸ ਵੇਲੇ। ਹੁਣ ਦੇ ਸਮੇਂ ਦੇ ਵਿੱਚ ਹੀ ਗੱਲ ਕਰੀਏ ਤੇ ਹੁਣ ਜਿਹੜਾ ਟੈਂਪਰੇਚਰ 5 ਡਿਗਰੀ ਚੱਲ ਰਿਹਾ। ਸੋ ਇਸ ਕਰਕੇ ਕੜਾਕੇ ਦੀ ਸਰਦੀ ਹੈ। ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਹਜੇ ਹੋਰ 5-6 ਦਿਨ ਸਾਨੂੰ ਇਹਦੇ ਨਾਲ ਨਜਿੱਠਣਾ ਪਏਗਾ, ਇਹਦੇ ਨਾਲ ਦੋ ਚਾਰ ਹੋਣਾ ਪਏਗਾ, ਕਿਉਂਕਿ ਹਜੇ 3 ਦਿਨ ਤੱਕ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਕਿ ਧੁੰਦ ਹਜੇ ਸੰਘਣੀ ਪੈ ਸਕਦੀ ਹੈ, ਮੌਸਮ ਇਸੇ ਤਰ੍ਹਾਂ ਸਰਦ ਹੋ ਸਕਦਾ ਹੈ। ਜੇ ਬਾਰਿਸ਼ ਹਜੇ ਤੱਕ ਨਹੀਂ ਹੁੰਦੀ ਹੈ ਤਾਂ ਮੌਸਮ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.